ਤੇ ਅਸੀਂ ਫਿਰ ਜਲਦੀ ਜਲਦੀ ਤਿਆਰੀ ਕਰਕੇ ਤੇ ਦੋਨੇ ਜਣੇ ਅਸੀਂ ਗਏ, ਕਿਉਂਕਿ ਅਸੀਂ ਦੋਨੇ ਹੀ ਲਾ ਲਈਦਾ ਨਾ ਮਹਿੰਦੀ, ਸਿਮਰਨ ਵੀ ਲਾ ਲੈਂਦੀ ਆ ਤੇ ਮੈਂ ਵੀ। ਇਹ ਪਹਿਲਾਂ ਸਿੱਖੀ। Hello guys, welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਚਾਹ ਚੁ ਪੀ ਲਈ ਆ ਤੇ ਹੁਣ ਚੱਲੀਏ, ਨਿਕਲੀਏ ਬਾਹਰ ਨੂੰ, ਦੇਖੀਏ ਬਾਹਰ ਦਾ ਮਾਹੌਲ। ਰਾਤ ਫਿਰ ਮੀਂਹ ਪਿਆ ਤੇ ਮੀਂਹ ਪੈਣ ਤੋਂ ਬਾਅਦ ਵੈਸੇ ਸਵੇਰੇ ਤਾਂ ਹੋ ਗਿਆ ਮੌਸਮ ਸਾਫ਼। ਆ ਦੇਖੋ, ਨਿਕਲੀ ਧੁੱਪ, ਥੋੜ੍ਹਾ ਹੋਰ ਪਾਣੀ ਵੱਧ ਗਿਆ, ਨਹੀਂ ਤਾਂ ਕੱਲ੍ਹ ਸੁੱਕ ਗਿਆ ਸੀ ਕੱਲ੍ਹ ਵਾਲੇ ਮੀਂਹ ਨਾਲ। ਤੇ ਧੁੱਪ ਧੁੱਪ ਵਧੀਆ ਨਿਕਲ ਆਈ ਹੈ, ਠੀਕ ਹੈ। ਤੇ ਕਰਦੇ ਹਾਂ ਵਲੌਗ ਦੀ ਸ਼ੁਰੂਆਤ, ਠੀਕ ਹੈ। ਤੇ ਬਣੇ ਰਹੋ ਵਲੌਗ ਦੇ ਨਾਲ। ਆਹ ਦੇਖੋ, ਇਹ ਪੱਲੜ ਰੋਕਣ ਨੂੰ ਰੱਖਣੀਆਂ ਪੈਂਦੀਆਂ ਇੱਟਾਂ, ਤਾਂ ਰੁਕਦਾ, ਨਹੀਂ ਤਾਂ ਉੱਡ ਉੱਡ ਜਾਂਦਾ ਹੈ ਸਾਰਾ। ਲਓ ਜੀ, ਪੈ ਗਿਆ ਆਟੇ 'ਚ ਪਾਣੀ। ਓਏ ਪਰੀ ਵੇਖੀ ਜਾਂਦੀ, ਇਹਨੇ ਲੈਣਾ ਆਟਾ, ਇਹਨੇ ਆਟੇ ਦੀ ਬਣਾਉਣੀ ਹੁੰਦੀ ਚਿੜੀ ਡੇਲੀ। ਤੇ ਹੁਣ ਲੈਣਾ ਆਟਾ ਕਿ ਨਹੀਂ? ਕਿੰਨਾ ਕੁ ਚਿੜੀ, ਕਿੰਨੇ ਕੁ ਦੀ ਚਿੜੀ ਬਣੇਦੀ?
ਉੱਲੂ ਬਣਾਣਾ ਮੈਂ, ਉੱਲੂ ਠੁੱਲੂ, ਉੱਲੂ ਠੁੱਲੂ।
ਕੀ?
ਇੱਧਰ ਆ, ਕੁਛ ਖੇਡਣਾ ਹੈ।
ਖੇਡਣਾ ਹੈ? ਕੀ ਖੇਡਣਾ? ਹਾਂ?
ਆ ਤਾਂ ਸਹੀ।
ਹਾਂ, ਮੈਨੂੰ ਖਿੱਚ ਕੇ ਲੈ ਜਾਂਦੀ ਪਰੀ, ਕਹਿੰਦੀ ਕੁਛ ਖੇਡਣਾ ਹੈ, ਪਤਾ ਨਹੀਂ ਕੀ ਖੇਡਣਾ। ਕੀ ਖੇਡਣਾ?
ਚਾਚੂ ਦਾ ਕੁਛ ਖੇਡਣਾ ਹੈ।
ਚਾਚੂ ਨੇ ਕੁਛ ਖੇਡਣਾ? ਅੱਛਾ, ਇੱਧਰ ਇੱਧਰ ਖੇਡਣਾ। ਅੱਛਾ, ਚਿੜੀ ਛਿੱਕਾ ਖੇਡਣਾ ਤੇ ਕੁਛ ਖੇਡਣਾ ਹੈ। ਚੱਲ ਆ ਫੜ ਫਿਰ, ਫੋਨ ਫੜ, ਅਸੀਂ ਖੇਡਦੇ ਹਾਂ, ਤੂੰ ਇੱਧਰੋਂ ਵੀਡੀਓ ਬਣਾ। ਹਾਂਜੀ ਗਾਇਸ, ਸਾਨੂੰ ਥੋੜ੍ਹਾ ਮਹਿੰਦੀ ਦਾ ਕੰਮ ਆ ਗਿਆ ਸੀ ਤੇ ਅਸੀਂ ਉਹ ਕਰਕੇ ਤੇ ਵਾਪਸ ਆਉਂਦੇ ਪਏ। ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਮਿਲਿਆ। ਉਹਨਾਂ ਕਿਹਾ ਵੀ ਜਲਦੀ ਜਲਦੀ ਆਓ, ਛੇਤੀ ਲਵਾਉਣੀ ਆ। ਤੇ ਅਸੀਂ ਫਿਰ ਜਲਦੀ ਜਲਦੀ ਤਿਆਰੀ ਕਰਕੇ ਤੇ ਦੋਨੇ ਜਣੇ ਅਸੀਂ ਗਏ, ਕਿਉਂਕਿ ਅਸੀਂ ਦੋਨੇ ਹੀ ਲਾ ਲਈਦਾ ਨਾ ਮਹਿੰਦੀ, ਸਿਮਰਨ ਵੀ ਲਾ ਲੈਂਦੀ ਆ ਤੇ ਮੈਂ ਵੀ। ਇਹ ਪਹਿਲਾਂ ਸਿੱਖੀ ਆ, ਮੈਂ ਤਾਂ ਬਾਅਦ ਵਿੱਚ ਸਿੱਖਿਆ, ਇੱਕ ਸਾਲ ਲੇਟ ਆ ਮੈਂ ਇਹਦੇ ਤੋਂ। ਇਹਦਾ ਹੱਥ ਥੋੜ੍ਹਾ ਮੈਥੋਂ ਤੇਜ਼ ਆ। ਤੇ ਕਿਸੇ ਨੇ ਵੀ ਮਹਿੰਦੀ ਲਵਾਉਣੀ ਹੋਵੇ ਤਾਂ ਸਾਨੂੰ ਸੰਪਰਕ ਕਰ ਸਕਦਾ ਹੈ। ਆ ਵਿੱਚ ਨੰਬਰ ਵੀ ਮੈਂ ਆਪਣਾ ਮੈਂਸ਼ਨ ਕਰ ਦੇ ਦੂੰਗਾ ਸਕਰੀਨ ਉੱਪਰ ਹੀ। ਤੇ ਚਲੀਏ, ਪਹੁੰਚੀਏ। ਪਰੀ ਘਰੇ ਸੀ ਤੇ ਰੌਲਾ ਪਾਉਂਦੀ ਹੋਣੀ, ਉਹਦੀ ਚੀਜ਼ ਵੀ ਲੈਣੀ ਆ ਉੱਥੋਂ। ਤਾਂ ਅੱਜ ਐਤਵਾਰ ਦਾ ਕਰਕੇ ਕੋਈ ਚੀਜ਼ ਵੀ ਨਹੀਂ ਮਿਲੀ ਇੱਥੋਂ, ਦੁਕਾਨਾਂ ਬੰਦ ਸੀ ਸਾਰੇ, ਕਰਿਆਨੇ ਵਗੈਰਾ ਜੋ ਵੀ ਹੁੰਦਾ ਬੰਦ ਰੱਖਦੇ ਹੁੰਦੇ ਆ। ਤੇ ਅਸੀਂ ਅੱਧ ਕੁ ਵਿਚਾਲੇ ਆ ਗਏ ਹਾਂ ਤੇ ਹੁਣ ਚੱਲੀਏ। ਅਸੀਂ ਕਿਹਾ ਚੱਲ ਰੋਕ ਕੇ, ਅਸੀਂ ਕਿਹਾ ਰੋਕ ਕੇ ਵੀਡੀਓ ਬਣਾਉਣੇ ਆ, ਫਿਰ ਨਾ ਹਵਾ ਬਹੁਤ ਲੱਗਦੀ ਆ, ਤਾਂ ਕਰਕੇ। ਚਲੋ ਜੀ। ਚੜ੍ਹ ਗਿਆ ਚੜ੍ਹਾਈ।
ਅਸੀਂ ਪਰੀ ਤੇ ਮੈਂ ਅਸੀਂ ਦੁਬਾਰਾ ਗਏ ਸੀ
ਮੈਂ ਚੀਜ਼ੀ ਲੈ ਕੇ ਆਈ ਹਾਂ।
ਤੇ ਸਮਾਨ ਖਰੀਦ ਕੇ ਨਾ
ਮੈਂ ਚੀਜ਼ੀ ਲੈ ਕੇ ਆਈ ਹਾਂ। ਮੈਂ ਚੀਜ਼ੀ ਲੈ ਕੇ ਆਈ ਹਾਂ।
ਇਹ ਅਸੀਂ ਲੈ ਕੇ ਆਏ ਹਾਂ ਕੀ?
ਦੇਸੀ ਘਿਓ।
ਨਹੀਂ, ਇੱਕ ਹੈਗੀ ਹੈ ਅਜਵਾਇਣ ਤੇ ਆ ਹੈਗੀ ਸੂਜੀ। ਸੂਜੀ, ਹਾਂ। ਰੁਕ ਜੀ, ਰੁਕ ਜੀ, ਆਹ ਖੁੱਲੀ ਉਵੇਂ ਹੀ ਪਾ ਤੇ।
ਹਲਵਾ, ਹਲਵਾ, ਹਲਵਾ।
ਤੇ ਇਹ ਅੱਜ ਅਸੀਂ ਬਣਾਉਣ ਲੱਗੇ ਹਾਂ ਹਲਵਾ ਪੂੜੀ, ਜਿਹਨੂੰ ਕਹਿੰਦੇ ਨਾ ਹਲਵਾ ਪੂੜੀ, ਉਹੀ ਕੜਾਹ ਜਿਹੜਾ ਛੋਲਿਆਂ ਵਾਲਾ ਤੇ ਬਾਕੀ ਬਣਨੀਆਂ ਪੂੜੀਆਂ, ਤਾਂ ਕਰਕੇ, ਹਨਾ ਪਰੀ? ਠੀਕ ਹੈ, ਚਲੋ ਕਰੋ ਤਿਆਰ, ਇੱਧਰ ਤਿਆਰੀ ਹੋ ਜਾਂਦੀ ਅੱਜ ਟਾਈਮ ਨਾਲ ਹੀ। ਇਹਦੇ 'ਚ ਛੋਲੇ ਬਣਾ ਕੇ ਰੱਖ ਲਿਆ ਉਬਾਲ ਕੇ, ਬਾਕੀ ਕਾਰਵਾਈ ਬਾਅਦ ਚ ਹੋਊਗੀ।
ਭੇਜੀ ਕੀਮਤਾਂ, ਉਹ ਜਾ ਗਏ ਆਸਮਾਂ, ਟਕਰਾ ਗਈ ਰਾਤ ਕੀਮਤਾਂ।
ਚਲੋ ਜੀ, ਹੁਣ ਖੇਤ ਚੱਲਦੇ ਆਂ ਤੇ ਓਨੇ ਚਿਰ ਨੂੰ ਆਪਣਾ ਸੌਦਾ ਪੱਤਾ ਬਣ ਕੇ ਰੈਡੀ ਹੋ ਜਾਊਗਾ ਤੇ ਆ ਕੇ ਫਿਰ ਖਾਵਾਂਗੇ। ਸੌਦਾ ਪੱਤਾ ਬਣਾਉਣ ਵਾਲੇ ਤਾਂ ਬਾਹਰ ਪੈ ਗਏ, ਇੱਥੇ ਪੈਂਦਾ ਸੀ ਧੂੰਆਂ, ਅੱਗ ਬੜੀ ਤਾਂ ਕਰਕੇ। ਚਲੋ ਚਲੀਏ, ਅੱਜ ਇੱਧਰ ਲਵਾਇਆ ਕੱਢੀਏ ਇੱਧਰ ਇਸ ਸਾਈਡੋਂ। ਆਹ ਖੜੀ ਪਰੀ ਦੀ ਸਾਈਕਲ, ਇੱਧਰ ਵੜੀ ਪਰੀ। ਹਾਂ, ਮੁਰਗੇ ਕੁੱਕੜੀਆਂ। ਇੱਕ ਆਹ ਵੇਖ, ਯੂਟਿਊਬਰ ਦਾ ਘਰ ਆ ਵੇ। ਜੇ ਇੱਥੇ ਮੈਨੂੰ ਮਿਲਿਆ ਤਾਂ ਤੁਹਾਨੂੰ ਵੀ ਉਹਦੇ ਨਾਲ ਮਿਲਾਉਣੇ ਆ। ਨਵਾਂ ਨਵਾਂ ਉਹਨੇ ਵਲੌਗ ਚੈਨਲ ਸਟਾਰਟ ਕੀਤਾ ਤੇ ਹੈ ਤਾਂ ਯੂਟਿਊਬਰ ਪੁਰਾਣਾ ਹੀ ਆ, ਪਰ ਵਲੌਗਿੰਗ ਵਿੱਚ ਉਹ ਨਵਾਂ ਨਵਾਂ ਆਇਆ, ਠੀਕ ਹੈ। ਮੈਂ ਤਾਂ ਜਦੋਂ ਦਾ ਸ਼ੁਰੂ ਕੀਤਾ ਚੈਨਲ, ਉਦੋਂ ਦਾ ਵਲੌਗਿੰਗ 'ਚ ਹੀ, ਵਲੌਗਿੰਗ ਹੀ ਕਰਦੇ ਆਉਂਦੇ ਹਾਂ, ਪਰ ਮੈਨੂੰ ਲੱਗਦਾ ਕੈਟਾਗਰੀ ਕੋਈ ਬਦਲਣੀ ਪੈਣੀ ਹੈ, ਕਿਉਂਕਿ ਜਿਹੜੀ ਵਲੌਗਿੰਗ ਉਹ ਆਪਣੀ ਨਹੀਂ ਹੋ ਰਹੀ, ਚੱਲ ਨਹੀਂ ਰਹੀ। ਚਲੋ ਜੀ, ਹੈ ਨਹੀਂ ਉਹ ਤਾਂ ਦੱਸਿਆ ਨਹੀਂ, ਪੱਠੇ ਪੁੱਠੇ ਭਾਵੇਂ ਵੱਢਦਾ ਹੋਵੇ ਇੱਧਰ। ਉਹ ਤਾਂ ਵੈਸੇ ਲੱਗਿਆ ਵਧੀਆ ਕੰਮ, ਹੁਣ ਉਹਨੂੰ ਵੀ ਮਿਲ ਗਿਆ। ਪਹਿਲਾਂ ਤਾਂ ਬਹੁਤ ਔਖਾ ਹੀ ਸੀ ਉਹਦਾ ਵੀ ਕੰਮ ਕਰਨ। ਇੱਧਰ ਗਿਆ ਨਹੀਂ, ਹੈ ਨਹੀਂ, ਪੱਠੇ ਵੱਢ ਕੇ ਰੱਖੇ ਹੋਏ ਆ। ਚਲੋ ਆਪਾਂ ਖੇਤ ਮਾਰ ਕੇ ਆਉਂਦੇ ਹਾਂ ਗੇੜਾ। ਤੇ ਸਾਡੇ ਵੀ ਇਹ 8-10 ਘਰਾਂ ਵਿੱਚੋਂ ਯੂਟਿਊਬਰ ਹਾਂ, ਘੱਟੋ ਘੱਟ ਤਿੰਨ ਚਾਰ ਆ। ਠੀਕ ਹੈ, ਕੋਈ ਵੀਡੀਓ ਅਪਲੋਡ ਕਰਦਾ ਤਾਂ ਕੋਈ ਨਹੀਂ ਕਰਦਾ। ਠੀਕ ਹੈ ਜੀ। ਤੇ ਪਰ ਆਪਾਂ ਕਰੀ ਜਾਂਦੇ ਹਾਂ। ਆਪਾਂ ਨੂੰ ਤਾਂ ਉਦੋਂ ਦਿੱਕਤ ਆਉਂਦੀ ਹੈ ਜਦੋਂ ਆਪਣਾ ਮੋਬਾਇਲ ਹੋ ਜਾਂਦਾ ਖਰਾਬ। ਪਹਿਲਾਂ ਇੱਥੇ ਗੇੜਾ ਮਾਰੀਏ ਮਾੜਾ ਜਿਹਾ ਨਾ ਖੂਹ ਆਪਣੇ ਆਂਦੇ ਕੋਲੇ, ਟੋਏ ਕੋਲੋਂ। ਇਹ ਤਾਂ ਟੋਇਆ ਭਰਨਾ ਇਹਨਾਂ ਗੰਦ ਨਾਲ, ਕੂੜੇ ਕਰਕਟ ਨਾਲ। ਤੇ ਮੈਂ ਵੇਖਣਾ ਇੱਧਰੋਂ ਹੁਣ ਵੀ ਵੱਲਾਂ ਵੁੱਲਾਂ ਉੱਗਣ ਲੱਗੀਆਂ ਕਿ ਨਹੀਂ। ਤੇ ਆਹ ਦੇਖੋ, ਆਹ ਉੱਗਿਆ ਇੱਕ, ਠੀਕ ਹੈ। ਤੇ ਆਹ ਕੀ ਹੈ? ਤਾਂ ਕੋਈ ਹੋਰ ਚੀਜ਼ ਹੈ। ਇੱਧਰ ਵਾਲੇ ਭਾਵੇਂ ਉੱਗੇ ਹੋਣ, ਕਿਉਂਕਿ ਇੱਧਰ ਥੋੜ੍ਹੇ ਸਹੀ ਤਰੀਕਾ ਪਰਾਲੀ ਸਾਈਡ ਤੇ ਕਿਸੇ ਨੇ ਉੱਤੇ। ਆਵੇ ਇੱਥੇ ਵੀ ਆਹ ਉੱਗਿਆ ਤੇ ਆਹ ਪਰਾਲੀ ਬੱਬੂ ਨੇ ਸੁੱਟਤੀ। ਸ਼ੱਕ ਹੈ ਵੀ ਇੱਥੇ ਨਹੀਂ ਲੱਭਣਾ ਹੁਣ ਕੁਛ ਵੀ। ਆਵੇ ਇੱਥੇ ਵੀ ਸੀਗੇ, ਇੱਥੇ ਵੀ ਸੀ, ਪਤਾ ਨਹੀਂ ਇੱਥੇ ਕਿਹੜਾ ਵੱਜਿਆ ਆਵੇ। ਆ ਖੜਾ ਇੱਕ, ਉੱਗੇ ਤਾਂ ਹੈਗੇ ਆ ਆਹ ਜਿਹੜਾ, ਪਰ ਇੱਥੇ ਥੋੜ੍ਹਾ ਕੰਮ ਖਰਾਬ ਕਰਤਾ। ਚਲੋ ਕੋਈ ਨਹੀਂ, ਇੱਧਰਲਾ ਦੇਖਦੇ ਹਾਂ। ਇੱਕ ਇੱਥੇ ਸੀ। ਸਫਾਈ ਕਰਨੀ ਪੈਣੀ ਹੈ ਥੋੜ੍ਹੀ ਥੋੜ੍ਹੀ ਜੇ ਤਾਂ ਜਿਹੜੀਆਂ ਜਿਹੜੀਆਂ ਵੱਲਾਂ ਹੋ ਗਈਆਂ ਨਾ। ਇੱਥੋਂ ਵਾਲੀ ਵੀ ਨਹੀਂ ਹੋਈ, ਇੱਥੇ ਦੁਬਾਰਾ ਲਾਵਾਂਗੇ। ਆਹ ਤਾਂ ਯਾਰ ਸੱਪਾਂ ਵਾਲਾ ਥਾਂ ਬਣ ਗਿਆ। ਇੱਥੇ ਵਾਲੀ ਵੀ ਹੈ ਨਹੀਂ ਕੋਈ ਵੀ। ਚਲੋ ਅੱਗੇ ਚੱਲਦੇ ਹਾਂ। ਉੱਧਰ ਦੇਖੀਆਂ ਸੀ, ਉੱਧਰ ਤਾਂ ਹੋ ਗਈਆਂ ਘੱਟੋ ਘੱਟ ਤਿੰਨ ਚਾਰ ਉੱਧਰ ਵੀ ਉੱਗੀਆਂ ਹੋਈਆਂ। ਚੱਲਦੇ ਹਾਂ ਹੁਣ ਆਪਾਂ ਉਹ ਉੱਥੇ। ਕੋਈ ਆਪਣੀਆਂ ਇੱਧਰ ਕੂਕਰ ਕੜਾਹੀਆਂ ਚੜ੍ਹੀਆਂ ਪਈਆਂ, ਬਣੀ ਜਾਂਦਾ, ਸਬਜ਼ੀ ਬਣੀ ਜਾਂਦੀ ਹੈ ਤੇ ਉਹ ਛੋਲੇ ਪਏ ਕੜਾਹ ਵਾਸਤੇ ਤੇ ਇੱਧਰ ਪੂੜੀਆਂ ਵਾਸਤੇ ਜਿਹੜਾ ਆਟਾ ਹੁਣ ਗੁੰਨਿਆ ਜਾਊਗਾ। ਚਲੋ ਜੀ, ਤੇ ਆਪਾਂ ਨਹਾਉਂਦੇ ਹਾਂ, ਗਰਮ ਪਾਣੀ ਕੀਤਾ ਪਿਆ, ਉਹ ਟੂਟੀ ਚੱਲ ਪਈ। ਲਓ ਜੀ ਗਾਇਸ, 7:30 ਦਾ ਟਾਈਮ ਹੋ ਚੁੱਕਿਆ ਵਾ ਤੇ ਆਪਣਾ ਜਿਹੜਾ ਇੱਧਰ ਕਾਫੀ ਚੀਜ਼ਾਂ ਆ ਦੇਖੋ, ਕੜਾਹ ਬਣ ਗਿਆ, ਛੋਲਿਆਂ ਵਾਲਾ ਕੜਾਹ। ਥੋੜ੍ਹਾ ਜਿਹਾ ਨਾ ਰੰਗ ਕਾਫੀ ਕਲਰ ਚੇਂਜ ਕਰ ਗਿਆ। ਆ ਸਬਜ਼ੀ ਬਣ ਕੇ ਰੱਖੀ ਵੀ ਆ। ਤੇ ਇੱਧਰ ਮੈਂ ਤੁਹਾਨੂੰ ਦਿਖਾਉਣਾ, ਇੱਧਰ ਖੜੀ ਨੂਰੀ, ਆਹ ਖੜੀ ਨੂਰੀ। ਤੇ ਇੱਧਰ ਪੂੜੀਆਂ ਬਣਨ ਲੱਗੀਆਂ ਆ, ਪਈ ਇੱਕ ਪੂੜੀ, ਉੱਧਰ ਬਣੀ ਜਾਂਦੀ, ਸਿਮਰਨ ਲੱਗੀ ਹੋਈ ਆ। ਕਿਵੇਂ, ਠੀਕ ਆ?
ਹਾਂਜੀ।
ਚਲੋ ਤੇ ਬਣ ਲੈਣ ਦੀਏ, ਫਿਰ ਖਾਂਦੇ ਆ, ਠੀਕ ਆ।
ਤੇ ਲਓ ਜੀ ਗਾਇਸ, ਆਪਣਾ ਜਿਹੜਾ ਰੈਡੀ ਹੋ ਚੁੱਕਿਆ ਖਾਣ ਪੀਣ। ਤੇ ਆ ਦੇਖੋ ਪੂੜੀਆਂ, ਹੈਗਾ ਛੋਲਿਆਂ ਦਾ ਕੜਾਹ, ਇਹ ਥੋੜਾ ਲਾਲ ਜ਼ਿਆਦਾ ਹੀ ਹੋ ਗਿਆ, ਤੇ ਛੋਲਿਆਂ ਦੀ ਸਬਜ਼ੀ ਤੇ ਕਰਦੇ ਆ ਇੰਜੋਏ। ਤੇ ਆ ਜਾਓ ਫਿਰ ਜਿਹਨੇ ਖਾਣੀ ਆ। ਤੇ ਨਾਲ ਦੀ ਨਾਲ ਕਰਦੇ ਆ ਫਿਰ ਵੀਡੀਓ ਵੀ ਸਮਾਪਤ। ਤੇ ਇੱਥੋਂ ਤੱਕ ਵੀਡੀਓ ਦੇਖ ਲਈ ਆ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਆ ਨੈਕਸਟ ਵੀਡੀਓ ਵਿੱਚ। ਬੰਦ ਕਰੀਏ ਹੁਣ ਤਾਂ।